ਉਦਾ ਅਨੁਭਵ ਮੈਂ ਤੁਹਾਡੇ ਸਾਹਮਣੇ ਰੱਖਾਂ ਜੋ ਆਪਣੀ ਨਜ਼ਮ ਵਿੱਚ ਕਹਿੰਦਾ ਹੈ ਲਗਤਾ ਨਹੀਂ ਹੈ ਦਿਲ ਮੇਰਾ ਉਜੜੇ ਦਾ ਯਾਰ ਮੈਂ ਇਹ ਸਾਰਾ ਸੰਸਾਰ ਉਜਾੜ ਹੈ ਮਹਾ ਭਿਆਨ ਉਹ ਦਿਆਂ ਨਗਰ ਕਰਵਾ ਨਿਆ جھوٹ ਸਮਗਰੀ ਦੇ ਸੱਚ ਕਰ ਜਾਣਿਆ ਕਹਿੰਦਾ ਬਹੁਤ ਵੱਡੇ ਸ਼ਹਿਰ ਦੇ ਚ ਰਹਿੰਦਾ ਮਹਾਰਾਜ ਕਹਿੰਦੇ ਬਹੁਤ ਵੱਡੀ ਉਜਾੜ ਦੇ ਚ ਰਹਿੰਦਾ ਮਨੁੱਖ ਤੇ ਮਨੁੱਖ ਨਾਲ ਟੁੱਟਿਆ ਹੈ ਕੇਲੀ ਗਲ ਦਾ ਜੋ ਹੈ ਸ਼ਹਿਰ ਹੈ ਮਨੁੱਖ ਤੇ ਮਨੁੱਖ ਨਾਲ ਟੁੱਟਿਆ ਹੈ ਬੰਦਾ ਤੇ ਬੰਦੇ ਨਾਲ ਟੁੱਟਿਆ ਹੈ ਕੋਈ ਮੇਲ ਨਹੀਂ ਕੋਈ ਮਿਲਾਪ ਨਹੀਂ ਕੋਈ ਮੇਲਾ ਨਹੀਂ ਕਹਿੰਦਾ ਸਾਰਾ ਸੰਸਾਰ ਮੈਨੂੰ ਉਜਾੜ ਪ੍ਰਤੀਤ ਹੁੰਦਾ ਹੈ ਬਾਦਰ ਸ਼ਾਜ਼ਾਫ ਬੰਦਵੀ ਕਰਦਿਆਂ ਕਰਦਿਆਂ ਕੁਝ ਖੇਡ ਬਣ ਗਈ ਅਨੁਭਵ ਮਿਲ ਗਿਆ ਲਗਤਾ ਨਹੀਂ ਹੈ ਦਿਲ ਮੇਰਾ ਉਜੜੇ ਦਾ ਯਾਰ ਮੈਂ ਕਿਸ ਕੀ ਬਣੇ ਹੈ ਆਲਮੇ ਨਾ ਪਾਏ ਧਾਰ ਮੈਂ ਇਸ ਕੱਚੀ ਦੁਨੀਆ ਵਿੱਚ ਪੱਕੀ ਜ਼ਿੰਦਗੀ ਕਿਸ ਨੂੰ ਮਿਲੇ ਇਸ ਕੱਚੇ ਸੰਸਾਰ ਦੇ ਵਿੱਚ ਪੱਕੇ ਮਹਿਲ ਕਿਸ ਦੇ ਬਣੇ ਕਿਸ ਕੀ ਬਣੇ ਹੈ ਆਲਮੇ ਨਾ ਪਾਏ ਧਾਰ ਮੈਂ ਅੱਗੇ ਚੱਲ ਕੇ ਕਹਿੰਦਾ ਉਮਰੇ ਦਾ ਰਾਜ਼ ਮੰਗ ਕਰ लाए थे चार दिन खुदा तो बड़ी लंबी उम्र में लेके आया चार दिन उम्रे दराज मांग कर लाए थे चार दिन दो आर जो कट गई दो इंतजार में दो दिन ते लंघ गए इच्छा कर दे ਤੇ ਦੋ ਦਿਨ ਲੰਘਾ ਇਛਾ ਅੱਜ ਪੂਰੀ ਹੋਵੇਗੀ ਕੱਲ ਪੂਰੀ ਹੋਵੇਗੀ ਅੱਜ ਪੂਰੀ ਹੋਵੇਗੀ ਕੱਲ ਪੂਰੀ ਹੋਵੇਗੀ ਜ਼ਿੰਦਗੀ ਗਈ ਜੀਵਨ ਗਿਆ ਬੜੀ ਕੀਮਤੀ ਗੱਲ ਕਹੇ ਤੇ ਇਹਨੂੰ ਇੱਕ ਹੋਰ ਫਕੀਰ ਇੰਜ ਕਹਿੰਦਾ ਜੋ ਕੁਛ ਮੈਂ ਹਾਂ ਐ ਮੇਰੇ ਖੁਦਾ ਅੰਧਾ ਸਮਾ ਅੱਧੀ ਸ਼ਕਤੀ ਮੇਰੀ ਲੱਗ ਗਈ ਉਸਨੂੰ ਛੁਪਾਣ ਦੇ ਚ ਮੈਂ ਉਸਤੇ ਪਰਦੇ ਪਾਇਆ ਔਰ ਜੋ ਕੁਛ ਮੈਂ ਨਹੀਂ ਆ ਅੱਧੀ ਜ਼ਿੰਦਗੀ ਅੱਧੀ ਸ਼ਕਤੀ ਮੇਰੀ ਲੰਘ ਗਈ ਉਸ ਨੂੰ ਪ੍ਰਗਟ ਕਰਨ ਦੇ। ਅਵੇ ਇਹ ਦੇ ਗਲ پکڑਦੇ ਚਾਹੀਏ ਹੋਵੇਗੀ। ਕਹਿੰਦਾ ਜੋ ਕੁਝ ਮੈਂ ਨਹੀਂ ਆ ਉਸ ਨੂੰ ਤੇ ਮੈਂ ਪ੍ਰਗਟ ਕਰਦਾ ਰਿਹਾ। ਔਰ ਜੋ ਕੁਝ ਮੈਂ ਹਾਂ ਉਸ ਤੇ ਮੈਂ ਪਰਦੇ ਪਾਉਂਦਾ ਰਿਹਾ ਬਸ ਜ਼ਿੰਦਗੀ ਮੇਰੀ ਇਸ ਤਰ੍ਹਾਂ ਹੀ ਲੰਘ ਗਈ। ਜੀਵਨ ਮੇਰਾ ਇਸ ਤਰ੍ਹਾਂ ਹੀ ਲੰਘਿਆ। ਉਮਰੇ ਦਾ ਰਾਜ਼ ਮੰਗ ਕਰ ਲਾਏ ਇਥੇ ਚਾਰ ਦਿਨ। ਦੋ ਆਰਜ਼ੂ ਮੈਂ ��ਟ ਗਈ। ਦੋ ਇੰਤਜ਼ਾਰ ਨੇ ਇਨ ਹਸਰਤੋਂ ਸੇ ਕਹਿ ਦੋ ਕਹੀਂ ਔਰ ਜਾ ਵਸੇ ਇਹ ਅਰਮਾਨ ਇਹ ਇਛਾਵਾਂ ਇਹ ਤੜਪ ਇਹ ਕਹਿ ਰਿਹਾ ਹੈ ਅਭਿਆਸੀਆਂ ਨੂੰ ਫਰਿਆਦ ਪਿਆ ਕਰ ਲੈ ਇਹ ਮੇਰੇ ਹਿਰਦੇ ਚੋਂ ਕੱਢੋ ਕਿਸੇ ਹੋਰ ਜਗ੍ਹਾ ਜਾਓ